ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਨੋਟ ਪੰਜ ਤੇ ਛੇ ਜੁਲਾਈ ਨੂੰ ਕੈਨੇਡਾ ਤੇ ਪੰਜਾਬ ਵਿੱਚ ਉੱਡੀਆਂ ਬਾਜ਼ੀਆਂ ਦਾ ਰਿਜ਼ਲਟ, ਦੂਸਰ ਤੇ ਤੀਸਰ ਦੀ ਬਾਜ਼ੀ ਦਾ ਰਿਜ਼ਲਟ। ਪਿੰਡ ਵਜੀਦਕੇ ਕਲਾਂ, ਜ਼ਿਲ੍ਹਾ ਬਰਨਾਲਾ, ਕੁੱਲ ਕਬੂਤਰ ਬਿਆਸੀ, ਐਂਟਰੀ ਬਾਰਾਂ ਸੌ। ਦੂਸਰ 'ਚ ਉੱਡੇ, ਦੂਸਰ 'ਚ ਰਹੇ ਪੱਚੀ ਕਬੂਤਰ, ਉੱਡੇ ਵੀਹ। ਗਿਆਰਾਂ ਵਜੇ ਛੇ ਕਬੂਤਰਾਂ ਦੀ ਸਾਂਝੀ ਹੋਈ, ਚਾਰ ਕਬੂਤਰ ਇਨਾਮਾਂ 'ਤੇ ਉੱਡੇ। ਦੀਪੂ ਬਰਨਾਲਾ, ਅਜੀਤ ਧਾਲੀਵਾਲ ਨੇ ਸਾਂਭਿਆ, ਬਿੰਦਰ ਪੂਹਲਾ ਆਪ ਸਾਂਭਿਆ, ਜਪਨੂਰ ਝਾੜੋਂ ਰਾਂਝਾ ਤੇ ਭੂਰੀ ਨੇ ਸਾਂਭਿਆ, ਕੱਪਾ ਬੱਸੀਆਂ ਕਾਲੇ ਲੰਮੇ ਨੇ ਸਾਂਭਿਆ, ਅਮਨਾ ਲੰਮੇ ਕਾਲੇ ਲੰਮੇ ਨੇ ਸਾਂਭਿਆ ਤੇ ਪਾਲਾ ਚਹਾਣ ਕੇ ਇਹ ਪਾਲੇ ਚਹਾਣ ਕੇ ਨੇ ਆਪ ਸਾਂਭਿਆ। ਇਹ ਪੰਜ ਤਰੀਕ ਦੀ ਬਾਜੀ ਸੀਗੀ ਪਿੰਡ ਵਜੀਦ ਕੇ ਕਲਾਂ, ਦੂਸਰੀ ਉੱਡੀ ਛੇ ਤਰੀਕ ਨੂੰ ਜੀ। ਅਗਲੀ ਬਾਜੀ ਸਮੁੰਦਰੋਂ ਪਾਰ ਕੈਨੇਡਾ 'ਚ ਉੱਡੀ, ਕੁੱਲ ਕਬੂਤਰ ਇੱਕ ਸੌ ਤੇਈ, ਸੋਲਾਂ ਕਬੂਤਰਾਂ 'ਚ ਸਾਂਝੀ ਹੋਈ, ਸੱਤ ਵੱਜ ਕੇ ਵੀਹ ਮਿੰਟ ਦੇ ਮਿੰਟ ਦਾ ਟਾਈਮ ਕੀਤਾ। ਹਰਭਜਨ ਸੀਵੀਆ, ਪ੍ਰਭ ਢੇਸੀ, ਆਸੂ, ਰਾਜਦੀਪ ਔਲਖ, ਕੁਲਦੀਪ ਢੇਸੀ, ਮਣੀ ਬਰਾੜ, ਗਿੱਲ ਸਰੀ, ਰੌਕੀ ਸਰੀ, ਹਾਕਮ ਬੱਸੀਆਂ, ਦੀਪਾ ਸੰਘਾ, ਕਰਨਾ ਰੂਮੀ, ਹਰਦੀਪ ਰੂਮੀ, ਦੀਪਾ ਰੂਮੀ, ਜੱਗਾ ਸਬੱਦੀ, ਆਕਾਸ਼ ਮੱਲੀ, ਮਣੀ ਕੁਲਾਰ। ਇਹ ਕਬੂਤਰ ਉੱਡੇ ਸੀ ਜੀ ਕੈਨੇਡਾ ਬਾਜੀ ਤੇ, ਇਹਨਾਂ ਦੀ ਸਾਂਝੀ ਹੋਈ ਆ ਸੋਲਾਂ ਕਬੂਤਰਾਂ ਦੀ।
ਅਗਲੀ ਬਾਜੀ ਪਿੰਡ ਬਿੱਲੋਵਾਲ ਖਨੌਰੀ, ਕੁੱਲ ਕਬੂਤਰ ਇੱਕ ਸੌ ਇੱਕ, ਦੂਸਰ 'ਚ ਰਹੇ ਬਿਆਲੀ ਉੱਡੇ, ਤੀਸਰ 'ਚ ਰਹੇ ਤੇਈ ਦੇ ਮੋਹਰਾਂ ਲੱਗੀਆਂ। ਮੀਂਹ ਆਉਣ ਕਰਕੇ ਬਾਜੀ ਦਸ ਵੱਜ ਕੇ ਸੱਤ ਮਿੰਟ 'ਤੇ ਰਹਿੰਦੇ ਕਬੂਤਰਾਂ 'ਚ ਵੰਡੀ ਗਈ। ਪਿੰਡ ਬਿੱਲੋਵਾਲ ਨੇੜੇ ਖਨੌਰੀ।
ਬਾਜੀ ਦੀ ਅਪਡੇਟ ਦੇਣ ਵਾਲੇ ਵੀਰ ਦੀਸ ਦਤਾਲ ਵੀਰਾ ਵਜੀਦ ਕੇ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਾਜੀ ਦੀ ਅਪਡੇਟ ਦਿੱਤੀ।
ਕਿਸੇ ਵੀ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਕਰਵਾਉਣੀ ਹੋਵੇ ਤਾਂ ਉਹ ਵੀ ਅਵੇਲੇਬਲ ਆ, ਉਹ ਵੀ ਆਪਾਂ ਕਰ ਦਾਂਗੇ। ਅਤੇ ਨੰਬਰ ਆਪਣੇ ਨੋਟ ਕਰ ਲਓ, ਪਚਾਨਵੇਂ ਤਿੰਨ ਸੌ ਸੱਤ ਜ਼ੀਰੋ ਇਕੱਤੀ ਸੱਠ, ਪ੍ਰਗਟ ਸਿੰਘ ਵਿਰਕ ਵਜੀਦ ਕੇ। ਸੋ ਸਾਰੇ ਵੀਰਾਂ ਦਾ ਧੰਨਵਾਦ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਹਰੇਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।